I'm Pretty Rai, ਮੈਂ ਕੈਨੇਡੀਅਨ ਹੈਗੀ ਆ। So why I'm here? So ਮੈਂ ਅੱਜ ਇੱਥੇ ਪ੍ਰੈਸ ਕਾਨਫਰੰਸ ਇਸ ਲਈ ਕੀਤੀ ਹੈਗੀ ਆ, ਅਹ ਮੈਂ ਕਿਸੇ ਦੇ ਖਿਲਾਫ ਕੰਪਲੇਂਟ ਕੀਤੀ ਹੈਗੀ ਆ, ਐਫ ਆਈ ਆਰ ਹੋ ਗਈ ਹੈਗੀ ਆ। ਸੋ ਆਮ ਜਸਟ ਵੇਟਿੰਗ ਕਿ ਕਦੋਂ ਉਹਨੂੰ ਅਰੈਸਟ ਕੀਤਾ ਜਾਣਾ ਹੈ। It's a big story. ਜਿੱਦਾਂ ਸੁਣਿਆ ਹੋਣਾ ਕਿ ਕੁੜੀਆਂ ਨਾਲ ਬਹੁਤ ਕੁਝ ਹੁੰਦਾ ਆ, so one of me as well too, ਮੇਰੇ ਨਾਲ ਵੀ, my journey is the same thing. I trust another singer. Um the singer name is Rai Jujhar, Punjabi singer. So ਕੁਝ ਸਾਲ ਪਹਿਲਾਂ ਕੈਨੇਡਾ ਆਏ ਸੀਗੇ, ਸ਼ੋਅ ਸੀਗਾ ਉਹਨਾਂ ਦਾ ਉੱਥੇ, ਤੇ ਇੱਕ ਦੂਜੇ ਨੂੰ ਅਸੀਂ ਪਸੰਦ ਕੀਤਾ, exchange the number, he start talking to me, ਜਿੱਦਾਂ ਨਾਰਮਲ ਹੁੰਦਾ ਹੈ ਐਵਰੀਥਿੰਗ। ਸੋ ਨੰਬਰ ਐਕਸਚੇਂਜ ਕਰਕੇ ਜਦੋਂ ਅਸੀਂ ਗੱਲ ਕਰਨੀ ਸ਼ੁਰੂ ਕੀਤੀ, we start dating. So dating ਦੇ ਵਿੱਚ ਜਦੋਂ we come closer, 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 so ਇੰਨੇ ਕਲੋਜ਼ ਆਏ ਕਿ that he wants to do intimate with me. Then I stopped him ਕਿ ਮੈਂ ਹਜੇ ਮੈਰਿਜ ਤੋਂ ਪਹਿਲਾਂ ਇਹ ਚੀਜ਼ਾਂ ਨੂੰ ਬਲੀਵ ਨਹੀਂ ਕਰਦੀ, because I always trust my father. ਮੇਰੇ father, um, he left us earlier. ਜਦੋਂ ਮੈਂ ਟੀਨੇਜਰ ਸੀਗੀ, ਉਦੋਂ ਮੈਨੂੰ ਡੈਡੀ ਮੇਰੇ ਛੱਡ ਗਏ ਸੀਗੇ, ਤਾਂ ਫਿਊ ਥਿੰਗਸ ਉਹਨਾਂ ਨੇ ਮੇਰੇ ਨਾਲ ਡਿਸਕਸ ਕੀਤੀਆਂ ਸੀ ਬਿਠਾ ਕੇ, ਜਿੱਦਾਂ ਹਰ ਕੋਈ ਫਾਦਰ ਆਪਣੀ ਡਾਟਰ ਨਾਲ ਕਰਦਾ ਆ ਕਿ ਅਮ, ਕਦੇ ਵੀ ਲਾਈਫ ਦੇ ਵਿੱਚ don't, ਆਮ ਸੌਰੀ, ਕਿ ਮੇਰਾ ਸਿਰ ਨੀਵਾਂ ਨਾ ਕਦੇ ਵੀ ਹੋਵੇ, and I'm sitting right here. So ਮੈਂ ਉਹਨੂੰ ਇਹੀ ਕਿਹਾ ਸੀਗਾ ਕਿ ਬਿਫੋਰ ਮੈਰਿਜ ਮੈਂ ਨਹੀਂ ਕੁਛ ਵੀ, I don't want to be involve in all that things. So ਗੱਲ ਅੱਗੇ ਹੁੰਦੀ ਰਹੀ, ਅਮ, ਮੈਂ ਇੰਡੀਆ ਆਈ, ਇਹ ਇੰਡੀਆ ਆ ਗਿਆ, ਮੈਨੂੰ ਬੁਲਾਇਆ ਇਹਨੇ ਵਾਪਸ ਇੰਡੀਆ ਆ ਕੇ। ਇੱਥੇ ਮੈਨੂੰ ਇਮੋਸ਼ਨਲੀ ਕਾਲਸ ਵਗੈਰਾ ਕੀਤੀਆਂ ਕਿ ਮੈਂ ਰਹਿ ਨਹੀਂ ਪਾ ਰਿਹਾ। ਮੈਨੂੰ ਇਹੀ ਦੱਸਿਆ ਸੀਗਾ ਕਿ ਮੈਂ ਸਿੰਗਲ ਹਾਂ। ਮੈਨੂੰ ਇਹੀ ਕਿਹਾ ਕਿ ਮੈਂ ਤੇਰੇ ਨਾਲ ਮੈਰਿਜ ਕਰਾਉਂਗਾ। ਮੈਂ ਟਰਸਟ ਵੀ ਕੀਤਾ। ਜਿੱਦਾਂ ਉਹ ਇਨੋਸੈਂਟ ਦੇਖਣ ਨੂੰ ਲੱਗਦਾ ਹੈ, anybody's can trust him, anybody's can trust him. ਮੈਂ ਵੀ ਵਨ ਆਫ ਮੀ ਕਿ ਮੈਂ ਵੀ ਟਰਸਟ ਕੀਤਾ। ਇੰਡੀਆ ਆਈ, ਮੈਂ ਮਿਲੀ। ਮੈਂ ਜਦੋਂ ਇੱਥੇ ਆ ਕੇ ਗੱਲਬਾਤ ਕੀਤੀ ਹੈ, ਮੈਂ ਆਪਣੀ ਫੈਮਿਲੀ ਨੂੰ ਦੱਸਤਾ, ਇਹਨੂੰ ਲਾਈਕ ਡਿਸਕਲੋਜ਼ ਕਰਤਾ ਕਿ I want to get married this person. So family, of course, ਮੈਂ ਇੱਕ ਸਿੱਖ ਫੈਮਿਲੀ ਚੋਂ ਬਿਲੋਂਗ ਕਰਦੀ ਹਾਂ। I have two younger brothers. So ਉਹਨਾਂ ਨੇ ਸਾਰਿਆਂ ਨੇ ਆਬਜੈਕਸ਼ਨ ਕੀਤਾ ਕਿ no, because I'm Canadian, belong to a good family, respectful, rich family. So ਉਹਨਾਂ ਨੂੰ ਇਹ ਸੀ ਕਿ ਸਾਡੇ ਕਲਚਰ 'ਚ ਪਹਿਲਾਂ ਸਿੰਗਰਸ ਨੂੰ ਥੋੜਾ ਜਿਹਾ ਇਦਾਂ ਦੇਖਦੇ ਆ ਕਿ ਨਹੀਂ, ਅਹ ਤੂੰ ਉੱਥੇ ਕਿੱਦਾਂ ਮੈਨੇਜ ਕਰੇਂਗੀ, ਸਿੰਗਰ ਆ, this and that, blah blah things, and ਤੂੰ ਕੈਨੇਡੀਅਨ ਆ। ਮੇਰਾ ਇਹ ਸੀਗਾ ਕਿ ਮੈਂ ਮੈਨੇਜ ਕਰ ਲੂੰਗੀ, ਪਲੀਜ਼ ਅਲਾਉ ਮੀ, ਪਰ ਉਹ ਕੋਈ ਨਹੀਂ ਮੰਨਿਆ ਮੈਨੂੰ, ਤਾਂ ਮੈਂ ਵਾਪਸ ਚਲੇ ਗਈ। ਇਹਨੂੰ ਮੈਂ ਦੱਸਿਆ ਕਿ ਕੋਈ ਮੰਨ ਨਹੀਂ ਰਿਹਾ ਹੈਗਾ ਔਰ ਡੈਡੀ ਹੈ ਨਹੀਂ, ਉਹਨਾਂ ਦੇ ਖਿਲਾਫ ਮੈਂ ਕੋਈ ਸਟੈਪ ਨਹੀਂ ਚੱਕਣਾ। ਥੋੜਾ ਚਿਰ ਇੱਦਾਂ ਹੀ ਲੰਘਿਆ, ਕੁਛ ਮੰਥ ਇੱਦਾਂ ਹੀ ਲੰਘੇ। ਇਹ ਮੈਨੂੰ ਕਹਿੰਦਾ ਕਿ ਜੇ ਤੂੰ ਵਾਪਸ ਨਾ ਆਈ, ਮੈਂ ਸੁਸਾਈਡ ਕਰ ਲੈਣਾ, ਮੈਂ ਇਦਾਂ ਕਰਨਾ, emotionally blackmail, and I thought that that was a love.
ਮੈਨੂੰ ਲੱਗਾ ਕਿ that he was really seriously involved into me, and ਮੈਂ ਇਹਨੇ ਮੈਨੂੰ ਇਹੀ ਕਿਹਾ ਕਿ ਤੂੰ ਇੰਡੀਆ ਆ ਜਾ, ਆਪਾਂ ਮੈਰਿਜ ਕਰਾ ਲੈਂਦੇ ਹਾਂ, ਫੈਮਿਲੀ ਬਾਅਦ ਚ ਆਪ ਹੀ ਮੰਨ ਜੂਗੀ। ਹੀ ਨੋਜ਼ ਕਿ ਮੈਂ ਕੱਲੀ ਕੱਲੀ ਕੁੜੀ ਸੀ ਔਰ ਸਾਰੀ ਫੈਮਿਲੀ ਮੈਨੂੰ ਬਹੁਤ ਪਿਆਰ ਕਰਦੀ ਸੀ ਔਰ ਸਾਰੇ ਮੇਰੀ ਗੱਲ ਮੰਨਦੇ ਵੀ ਸੀਗੇ। ਮੇਰੇ ਸਾਰੇ ਤਾਏ ਚਾਚੇ, everybody respect me a lot and love me a lot. So ਮੈਂ ਇੱਦਾਂ ਹੀ ਆ ਗਈ ਇੰਡੀਆ। I don't know ਕੁਝ ਉਸ ਸਾਲ ਦੇ ਵਿੱਚ ਮੈਨੂੰ ਇਹਨੇ ਕਿਸ ਤਰੀਕੇ ਨਾਲ ਅਰੇਂਜ ਕੀਤਾ ਕਿ ਆਪਾਂ ਇੱਕ ਇੰਡੀਆ ਆ, ਇੱਥੇ ਆਪਾਂ ਬਿਨਾਂ ਮੈਰਿਜ ਤੋਂ ਤਾਂ ਰਹਿ ਨਹੀਂ ਸਕਦੇ। ਮੈਂ ਵੀ ਰਹਿਣਾ ਨਹੀਂ ਸੀ ਚਾਹੁੰਦੀ। So he create that situation for me, you can call fake. ਉਹ ਐਨਵਾਇਰਮੈਂਟ ਇਦਾਂ ਦਾ ਬਣਾਇਆ for for like just for a few people. ਮੈਂ ਤਾਂ ਚੰਗੀ ਤਰ੍ਹਾਂ ਜਾਣਦੀ ਵੀ ਨਹੀਂ ਸੀ ਉਹਨਾਂ ਨੂੰ ਕਿ ਆਪਾਂ ਮੈਰਿਜ ਹੋ ਗਈ ਆਪਣੀ, ਫੋਟੋਜ਼ ਕੀਤੀਆਂ, ਲਹਿੰਗਾ ਵਗੈਰਾ ਪਾਇਆ, ਫੋਟੋਜ਼ ਕੀਤੀਆਂ, ਗੁਰਦੁਆਰੇ ਮੱਥਾ ਟੇਕਿਆ, ਜਲੰਧਰ ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਤਲਨ ਸਾਹਿਬ ਮੱਥਾ ਟੇਕਿਆ ਆਪਾਂ। ਸੋ ਇਹ ਕਹਿੰਦੇ ਕਿ this is our life start now. So ਉਸ ਤੋਂ ਬਾਅਦ ਫੈਮਿਲੀ ਨੂੰ ਸਲੋਲੀ ਜਦੋਂ ਪਤਾ ਲੱਗਿਆ, of course everybody get disturbed, but end of the day they accepted everything because ਉਹਨਾਂ ਨੂੰ ਸੀ as far she is happy, ਸਾਨੂੰ ਕੋਈ ਪ੍ਰੋਬਲਮ ਨਹੀਂ, ਜੇ ਖੁਸ਼ ਹੈਗੀ ਆ। ਮੈਂ ਇੰਡੀਆ ਮੂਵ ਹੋ ਗਈ ਇਹਦੇ ਨਾਲ, ਆਤਮਾ ਸਿੰਘ ਅਰਬਨ ਅਸਟੇਟ ਕਪੂਰਥਲੇ। ਛੇ ਸਾਲ ਮੈਂ ਇਸ ਪਰਸਨ ਦੇ ਨਾਲ ਰਹੀ, ਅਪ ਡਾਊਨ ਕਰਦੀ ਸੀ Canada. Everybody visit into my house, ਮੇਰੀ ਫੈਮਿਲੀ ਮੈਂਬਰਸ ਸਾਰੇ ਆਉਂਦੇ ਸੀਗੇ। ਮੇਰੇ ਦੋਨੋਂ ਬ੍ਰਦਰਸ ਦੀ ਮੈਰਿਜ ਇਹਨੇ ਆਪ ਕੀਤੀ, being a father, being elder son in law. So every evidence I have with me, anybody wants any kind of evidence, ਮੇਰੇ ਕੋਲ ਸਾਰਾ ਕੁਝ ਪਿਆ ਆ properly. And my mom gave him a, so much money. Of course ਮੈਂ ਸਿੰਗਲ ਗਰਲ ਸੀਗੀ ਡਿਊਰਿੰਗ ਦਾ ਟਾਈਮ, ਜਿਵੇਂ ਸਾਰਿਆਂ ਨੂੰ ਸੀਗਾ ਕਿ ਕੱਲੀ ਕੱਲੀ ਆ, ਚਲੋ ਕੁਛ ਦੇਣਾ ਆ। ਸੋ ਮੇਰੇ ਮਮ ਨੇ cash amount, lot of amount ਦਿੱਤਾ, which is I mentioned in my F I R. So amount ਦਿੱਤਾ। ਕੋਈ ਵੀ ਰਿਲੇਟਿਵ ਆਉਂਦਾ ਸੀ ਇੰਡੀਆ ਦੇ ਵਿੱਚ, ਜਿਵੇਂ ਹੁੰਦਾ ਹੈ ਕਿ ਸਾਡੀ ਕੁੜੀ ਮੈਰਿਜ ਹੋਈ ਆ, ਸੋ ਕੋਈ ਗੋਲਡ ਦਾ ਸੈੱਟ, ਕੋਈ ਕੁਛ ਵੀ, ਐਵਰੀਬਾਡੀ ਨੋਜ਼ ਕਿ ਸਾਰੇ ਹੁੰਦੇ ਆ, ਮੈਨੂੰ ਦਿੰਦੇ ਸੀਗੇ। ਸੋ ਇਸ ਚੀਜ਼ ਦਾ ਕੋਈ ਵੀ ਮੈਂ press conference, any of the people ਜਿਹੜੇ ਵੀ ਮੈਨੂੰ ਅੱਜ ਸੁਣ ਰਹੇ ਨੇ, ਕਪੂਰਥਲੇ ਆਤਮਾ ਸਿੰਘ ਅਰਬਨ ਅਸਟੇਟ ਜਾ ਕੇ ਇਨਕੁਆਇਰੀ ਕਰ ਸਕਦੇ ਆ ਕਿ ਰਾਏ ਜੁਝਾਰ ਕਿਹਦੇ ਨਾਲ ਲਿਵ ਕਰਦਾ ਸੀ। The person was me. And normally ਅਸੀਂ as a husband wife we lived for while, ਸਾਰਾ ਕੁਝ ਵਧੀਆ ਸੀ, ਮੇਰੀ ਫੈਮਿਲੀ ਨਾਲ ਜਾਂਦਾ ਆਉਂਦਾ ਸੀ, ਸਾਰਾ ਕੁਝ ਸੀ। ਐਂਡ ਉਸ ਤੋਂ ਬਾਅਦ ਵੀ ਪਲਾਨਿੰਗ ਅ ਬੇਬੀ। ਦੋ ਹਜ਼ਾਰ ਦਸ ਦੇ ਵਿੱਚ ਅਸੀਂ ਬੇਬੀ ਪਲਾਨ ਸ਼ੁਰੂ ਕੀਤਾ that let's just have a baby. So we trying a baby. ਅਸੀਂ ਕਿੰਨੇ ਸਾਲ ਬੇਬੀ ਟਰਾਈ ਕਰਦੇ ਰਹੇ? one two three, I mean ten eleven twelve। Treatment ਵੀ ਲਿੱਤਾ ਹੋਲੀ ਫੈਮਿਲੀ ਹਸਪੀਟਲ ਦੇ ਵਿੱਚੋਂ। ਟੂ ਟਾਈਮਸ ਅਸੀਂ ਆਈਯੂਆਈ ਕਰਵਾਈ, not successful. I'm repeating, Holy Family Hospital, I think ਇੱਥੇ ਊਧਮ ਸਿੰਘ ਸਮਥਿੰਗ, ਮੈਨੂੰ ਪ੍ਰੋਪਰ ਐਡਰੈਸ ਨਹੀਂ ਪਤਾ, it's it's in Jalandhar somewhere here. So ਉੱਥੇ ਟ੍ਰੀਟਮੈਂਟ ਹੋਇਆ, ਰੈਕਡ ਉੱਥੇ ਹਸਪੀਟਲ 'ਚ ਵੀ ਮਿਲ ਜੂਗਾ। ਐਂਡ After like ਅਸੀਂ ਟ੍ਰੀਟਮੈਂਟ ਲੈਣਾ ਛੱਡਤਾ, ਜਸਟ ਡੂਇੰਗ ਪਾਠ, ਅਸੀਂ ਗੁਰਦੁਆਰਾ ਨਹੀਂ ਕੋਈ ਛੱਡਿਆ। He is with me to go to all the temples, gurdwaras ਕਿ ਸਾਡੇ ਬੱਚਾ ਹੋ ਜਾਵੇ। ਐਂਡ ਕਨਸੀਵ ਕੀਤਾ। I have a beautiful son. ਮੈਂ ਜਦੋਂ ਪ੍ਰੈਗਨੈਂਟ ਹੋਈ, I go back to my family Canada, ਕਿਉਂਕਿ ਫਿਊ ਥਿੰਗਸ ਸੀਗੀਆਂ, ਥੋੜਾ ਜਿਹਾ ਫਿਜ਼ੀਕਲੀ ਬਹੁਤ ਬਾਦਰ ਕਰਦਾ ਸੀਗਾ ਮੈਨੂੰ, because I conceived and I whenever I stopped him, he never listened to me. So ਮੈਨੂੰ ਇਦਾਂ ਸੀ ਕਿ ਮੈਂ like I just got a baby, so ਮੈਂ I don't want to ruin my baby. So ਮੈਂ ਵਾਪਸ ਆਪਣੀ ਫੈਮਿਲੀ ਕੋਲ ਗਈ, ਬੇਬੀ ਨੂੰ ਬਰਥ ਦਿੱਤਾ। ਇਹ ਮੈਨੂੰ ਕਹਿੰਦਾ ਸੀ ਮੈਂ ਉੱਥੇ ਆ ਜਾਊਂਗਾ। twenty thirteen till today he never came back. He's lying. I have all the voice messages. ਮੈਂ ਵਿਜ਼ਿਟ ਕੀਤਾ, ਮੈਂ ਚੌਦਾਂ ਚ ਬੱਚੇ ਨੂੰ ਲੈ ਕੇ ਵਾਪਸ ਆਈ। ਵਾਪਸ ਆ ਕੇ then I figure out ਇਹ ਮੈਨੂੰ ਝੂਠ ਬੋਲ ਕੇ ਏਅਰਪੋਰਟ ਤੋਂ ਚੱਕ ਕੇ ਅ, ਮੇਰੇ ਨਾਨਕੇ ਦੇ ਘਰੇ ਉੱਥੇ ਛੱਡ ਕੇ ਮੈਨੂੰ ਚਲਾ ਗਿਆ। ਮੇਰੇ ਤੇ ਕੋਈ ਪੁਲਿਸ ਕੇਸ ਹੋਇਆ। ਜੇ ਤੁਸੀਂ ਇਨਕੁਆਇਰੀ ਕਰੋਗੇ, ਤੁਹਾਨੂੰ ਪਤਾ ਲੱਗੂਗਾ ਕਿ ਉਸ ਵਕਤ ਤੇਰਾਂ ਦੇ ਵਿੱਚ ਇਹਦੇ ਤੇ ਕੋਈ ਪੁਲਿਸ ਕੇਸ ਹੋਇਆ ਸੀਗਾ, smaller one, but I didn't know that ਕਿ ਇੰਡੀਆ ਕੇਸ ਛੋਟਾ ਚੱਲਦਾ, ਵੱਡਾ ਚੱਲਦਾ। He's lied to me that ਕਿ ਕੇਸ ਮੇਰਾ ਬਹੁਤ ਲੰਬਾ ਚੱਲ ਰਿਹਾ ਆ, ਮੈਨੂੰ ਆਊਟ ਆਫ ਪੰਜਾਬ ਰਹਿਣਾ ਪੈ ਰਿਹਾ ਆ, ਮੈਂ ਸੌਰੀ, ਤੇਰੇ ਕੋਲ ਰਹਿ ਨਹੀਂ ਸਕਦਾ, ਮੈਂ ਆ ਨਹੀਂ ਸਕਦਾ ਹੈਗਾ। So what should I do? ਮੇਰੇ ਤੋਂ ਇਹਨੇ ਫਿਰ ਮਨੀ ਦੀ ਡਿਮਾਂਡ ਕੀਤੀ ਉਸ ਵਕਤ ਕਿ ਮੈਂ ਇੱਕ ਸ਼ਰਤ 'ਤੇ ਆ ਸਕਦਾ, ਆਪਾਂ ਨੂੰ ਥੋੜੀ ਮਨੀ ਦੇਣੀ ਪੈਣੀ ਆ। ਉਸ ਟਾਈਮ ਚੌਦਾਂ ਚ ਜਦੋਂ ਮੈਂ ਅਰੇਂਜ ਕੀਤਾ ਚਾਰ ਲੱਖ, ਮੈਂ ਉਦੋਂ ਅਰੇਂਜ ਕਰਕੇ ਇਹਨੂੰ ਦਿੱਤਾ। ਵਨ ਨਾਈਟ ਲਈ ਗਿਆ, ਇਹਨੇ ਮਨੀ ਉੱਥੇ um, ਪਤਾ ਨਹੀਂ ਕੀ ਕੀਤਾ, have no idea. Then he came back. fifteen twenty days ਇਹ ਮੇਰੇ ਕੋਲ ਮੇਰੇ ਨਾਨਕੇ ਘਰੇ ਉੱਥੇ ਰਿਹਾ। ਉਹਦੇ ਸਾਰੇ ਐਵੀਡੈਂਸ ਮੇਰੇ ਕੋਲ ਹੈਗੇ ਨੇ ਵਿਦ ਫੁੱਲ ਆਫ ਪ੍ਰੂਫ। ਫਿਰ ਮੈਨੂੰ ਵਾਪਸ ਭੇਜਿਆ। ਮੈਂ ਵਾਪਸ ਅਗਸਤ ਚ ਫਿਰ ਆਈ। ਫਿਰ ਇਹਨੇ ਏਅਰਪੋਰਟ ਤੋਂ ਪਿਕ ਕੀਤਾ ਮੈਨੂੰ। He drop me in a Pakhowal Road, my friend's house. ਫਿਰ ਛੱਡ ਕੇ ਚਲ ਗਿਆ। ਅਗੇਨ ਹੀ ਸੈਡ ਕਿ ਮੇਰੇ ਤੇ ਕੋਈ ਇੱਕ ਕਰੋੜ ਦਾ ਕੋਈ ਫਿਲਮ ਦਾ ਕੇਸ ਹੋ ਗਿਆ ਆ। It was a true, it wasn't true, I have no idea. So ਕਹਿੰਦਾ ਫਿਲਮ ਕੇਸ ਹੋ ਗਿਆ ਆ। ਮੈਂ ਇਹ ਚੀਜ਼ 'ਚ ਕਨਫਿਊਜ਼ ਸੀ ਕਿ what should I do? ਮੈਂ ਇਕੱਲੀ ਬੈਠੀ ਸੀ। Those days I didn't talk to my family. ਨਾ ਇਹ ਸੀਗਾ ਉਸ ਵਕਤ, ਨਾ ਮੇਰੀ ਫੈਮਿਲੀ ਸੀ ਉਸ ਵਕਤ ਇਨਵੋਲਵ ਮੇਰੇ ਕੋਲ। Financially he took my all money, ਕਿਉਂਕਿ ਜਿੰਨੀ ਮਨੀ ਮੈਂ ਉੱਥੇ ਘਰ ਵੇਚਿਆ, ਸੇਲ ਕੀਤਾ ਸਭ ਕੁਝ, because I thought that I'm gonna be settle down with him in India. ਮੈਂ ਪੰਜਾਬ 'ਚ ਇਹਦੇ ਨਾਲ ਸੈਟਲ ਡਾਊਨ ਹੋਣਾ ਆ। ਸੋ ਸਾਰੀ ਮਨੀ ਜਿੰਨੀ ਵੀ ਮੈਨੂੰ ਦਿੱਤੀ, ਮੈਨੂੰ ਇਹ ਸੀਗਾ ਕਿ I have a happy family. ਉਹ ਦੋਸ ਦੋਸ ਮੰਥਸ ਮੈਂ ਕਦੇ ਨਹੀਂ ਭੁੱਲ ਸਕਦੀ ਕਿ ਮੇਰੇ ਕੋਲ ਛੋਟਾ ਬੱਚਾ ਅੱਠ ਨੌਂ ਮੰਥ ਦਾ, ਇਹ ਮੈਨੂੰ ਇਦਾਂ ਛੱਡ ਕੇ ਚੱਲ ਗਿਆ। ਮੈਂ ਡਰਦੀ ਫੈਮਿਲੀ ਨਾਲ ਨਹੀਂ ਸੀ ਗੱਲ ਕਰ ਰਹੀ, because I was scared ਕਿ ਮਮ ਉਹਨਾਂ ਨੇ ਕਹਿਣਾ ਦੈਟ ਤੂੰ ਆਪਣੀ ਮਰਜ਼ੀ ਕੀਤੀ, ਹੁਣ ਅਸੀਂ ਕੀ ਕਰ ਸਕਦੇ ਹਾਂ ਇਸ ਚੀਜ਼ ਦੇ ਵਿੱਚ? ਮੈਂ ਡਿਊਰਿੰਗ that time ਮੈਂ ਆਲਵੇਜ਼ ਇਹਨੂੰ ਕਹਿਣਾ ਕਿ ਇੱਥੇ ਨਹੀਂ ਰਹਿਣਾ, ਆਪਾਂ ਕੋਰਟ ਮੈਰਿਜ ਕਦੋਂ ਕਰਨੀ ਆ, ਮੈਂ ਕੈਨੇਡਾ ਲੈ ਕੇ ਜਾਣਾ ਤੈਨੂੰ, I will be sponsor you as a spouse. ਇਹ ਮੈਨੂੰ ਐਕਸਕਿਊਜ਼ ਕਰਦਾ ਰਿਹਾ ਕਿ ਹਜੇ ਮੇਰਾ ਕੰਮ ਹੈ ਇੱਥੇ, ਹਜੇ ਮੈਂ ਜਾ ਨਹੀਂ ਸਕਦਾ, this and that. ਪੰਦਰਾਂ ਤੱਕ ਆਈ ਫਿਗਰਡ ਆਊਟ, ਕਿਸੇ ਦੇ ਮੈਨੂੰ ਮੈਂ ਫੋਨ ਕਾਲਸ ਆਣੇ ਸ਼ੁਰੂ ਹੋ ਗਏ ਕਿ that he has another family and he has another kid. ਇਹਦੀ ਕੋਈ ਵਾਈਫ ਸੀ ਪਹਿਲਾਂ, ਉਹਦੇ ਤੋਂ ਇਹਦਾ ਬੇਬੀ ਹੈ ਦੂਸਰਾ ਆਫਟਰ ਮਾਈ ਸਨ। ਫਿਰ ਮੈਂ ਇਹਦੇ ਪਿੰਡ ਗਈ। When I visit his village, his driver and his mom ਮੈਨੂੰ ਬਹੁਤ ਗੰਦਾ ਬੋਲੇ। ਦੇ ਸੈਡ ਕਿ ਤੇਰੇ ਵਰਗੀਆਂ ਕੁੜੀਆਂ ਸਿੰਗਰਾਂ ਦੇ ਪਿੱਛੇ ਹੁੰਦੀਆਂ ਆ, so let him live. Excuse me, sorry. Life. ਮੈਨੂੰ ਇੰਨੇ ਸਾਲ ਇਹਨੇ ਝੂਠ ਬੋਲ ਕੇ ਇਹ ਚੀਜ਼ ਨੂੰ ਕੀਤਾ, ਆਪਾਂ ਮੈਰਿਜ, ਕੋਰਟ ਮੈਰਿਜ ਅੱਜ ਕਰਨੀ ਆ, ਕੱਲ੍ਹ ਕਰਨੀ ਆ, ਆਪਾਂ ਮੈਰਿਜ ਅੱਜ ਕਰਨੀ ਆ, ਆਪਾਂ ਇੱਦਾਂ ਕਰਨੀ ਆ। ਇਹਨੇ ਮੇਰੇ ਨਾਲ ਕਦੇ ਕੋਈ ਮੈਰਿਜ ਨਹੀਂ ਕੀਤਾ, ਕਦੇ ਕੁਛ ਇਹਨੇ ਮੈਨੂੰ ਸਪੋਰਟ ਨਹੀਂ ਕੀਤਾ। With the kid he left me. ਮੇਰੀ ਐਨ ਆਰ I office 'ਚ ਕੰਪਲੇਨ ਨਹੀਂ ਸੀ ਕੀਤੀ, ਉੱਦਾਂ ਜਾ ਕੇ ਮੈਂ ਉੱਥੇ ਗੱਲ ਕੀਤੀ। ਇੱਕ ਬਹੁਤ ਵਧੀਆ ਆਫਿਸਰ ਸੀਗੇ, ਬੀਇੰਗ ਹਿਊਮਨ, ਮੈਂ ਕਿਹਾ ਮੈਂ ਕੰਪਲੇਂਟ ਨਹੀਂ ਹਜੇ ਕਰਨਾ ਮਾਦੀ, ਮੈਂ ਡਰਦੀ ਹਾਂ। ਹੀ ਸੈਡ ਕਿ ਫੈਮਿਲੀ ਨਾਲ ਗੱਲ ਕਰ, ਫੈਮਿਲੀ ਆਲਵੇਜ਼ ਸਪੋਰਟ। ਮੈਂ ਮਮ ਨੂੰ ਗੱਲ ਕੀਤੀ, ਮੇਰੀ ਫੈਮਿਲੀ ਆ ਗਈ। It was in fifteen, mummy, brother ਸਾਰੇ ਆਏ। ਇਹਦੇ ਨਾਲ ਗੱਲ ਕੀਤੀ, ਇਹਨੇ ਸੌਰੀ ਬੋਲਿਆ, ਪੈਰੀ ਹੱਥ ਲਾਇਆ ਕਿ ਮੈਂ ਸਭ ਠੀਕ ਕਰ ਦੂੰਗਾ, ਮੈਂ ਡਰਦੇ ਨੇ ਦੱਸਿਆ ਨਹੀਂ ਸੀਗਾ, ਮੇਰੇ ਤੋਂ ਗਲਤੀ ਹੋ ਗਈ ਆ, ਮੈਂ ਸਭ ਠੀਕ ਕਰ ਦੂੰਗਾ। ਮੇਰੇ ਬ੍ਰਦਰ ਨੇ, ਮੇਰੇ ਮਮ ਨੇ ਫੋਰਗਿਵ ਨਹੀਂ ਕੀਤਾ, ਬਟ ਮੇਰੇ ਕੋਲ ਇਹਦਾ baby C and I was madly in love with the person. ਮੈਨੂੰ ਨਹੀਂ ਸੀ ਪਤਾ he was just using me, abusing me financially, mentally, physically. ਇਹਨੇ ਮੈਨੂੰ ਉੱਥੋਂ ਫਲੈਟ ਲੈ ਕੇ ਦਿੱਤਾ ਲੁਧਿਆਣੇ। ਫਿਰ ਮੈਂ ਟੂ ਇਅਰਸ ਸੈਵਨਟੀਨ ਤੱਕ ਫਲੈਟ 'ਚ ਰਹੀ, ਜਿੱਥੇ ਇਹ ਮੇਰੇ ਕੋਲ ਵੀਕ ਦੇ ਵਿੱਚ two to three four times visit ਕਰਦਾ ਸੀ ਜਸਟ ਟੂ ਗੈਟ ਫਿਜ਼ੀਕਲ। ਇਹ ਬੱਚੇ ਨਾਲ ਨਹੀਂ ਸੀ ਟਾਈਮ ਸਪੈਂਡ ਕਰਦਾ, ਚਲੇ ਜਾਂਦਾ ਸੀ, ਮੈਂ ਠੀਕ ਕਰੂੰਗਾ, ਮੈਂ ਡਿਵੋਰਸ ਕਰ ਲੈਣਾ। ਐਂਡ ਮੈਨੂੰ ਇਹ ਵੀ ਮੈਂ ਲਾਈਕ ਫੈਮਿਲੀ ਨੇ ਮੈਨੂੰ ਸਾਰਿਆਂ ਨੇ ਕਿਹਾ ਕਿ he is lying to you, he is using you, ਇਹਨੇ ਕੁਛ ਨਹੀਂ ਕਰਨਾ, ਤੂੰ ਹੁਣ ਤੱਕ ਮਿਸਯੂਜ਼ ਹੋਈ ਆ, ਤੂੰ ਅੱਗੇ ਵੀ ਹੋਣਾ। ਮੇਰੇ ਕੋਲ ਸਿਚੁਏਸ਼ਨ ਇਹ ਸੀ, ਕਨਫਿਊਜ਼ ਸੀ ਕਿ ਇਹ ਝੂਠ ਬੋਲਦਾ ਕਿ ਸੱਚ ਬੋਲਦਾ, ਬੱਚਾ ਆ। I was I was thinking that ਕਿ ਨਹੀਂ, ਬੱਚਾ ਸੀ, ਇਹਨੇ ਇੱਦਾਂ ਨਹੀਂ ਬੱਚੇ ਨੂੰ ਕਰ ਸਕੂਗਾ ਇਹ, ਐਟਲੀਸਟ ਬੱਚੇ ਨੂੰ ਤਾਂ ਪਿਆਰ ਕਰਦਾ ਹੋਊਗਾ, ਬਟ ਨੋ। ਹੁਣ ਇਹ ਮੈਨੂੰ ਨਾ ਫੋਨ ਕਾਲਸ ਕਰਦਾ ਆ, ਨਾ ਮੇਰੇ ਫੋਨ ਕਾਲ ਚੱਕ ਰਿਹਾ ਆ। ਮੈਂ ਜਦੋਂ ਇਹਦੀ ਐਨ ਆਰ I office complaint ਕੀਤੀ, ਇਹ ਮੈਨੂੰ ਆਉਣ ਤੱਕ ਇੱਥੇ ਮੈਸੇਜ ਇਹਨੇ ਮੈਨੂੰ ਕੀਤੇ, "Don't come." ਫਿਰ ਮੈਨੂੰ ਬਲੈਕਮੇਲ ਕਰਨ ਲੱਗ ਗਿਆ, ਧਮਕੀਆਂ ਦੇਣ ਲੱਗ ਗਿਆ। ਫਿਰ ਮੈਨੂੰ ਕਿਹਾ, ਮੈਂ ਕਿਹਾ ਜੇ ਤੂੰ ਮੈਨੂੰ ਮੇਰੇ ਰਾਈਟਸ ਨਾ ਦਿੱਤੇ, I need my respect, dignity. It's not about money, it's about my respect. You ruined my life, my whole life. In twelve years I waited for him. ਮੇਰਾ ਬੱਚਾ ਅੱਜ eleven year old ਹੋ ਗਿਆ ਹੈ। No, last month ਤੱਕ he was talking to us. ਹੁਣ ਉਹਨੂੰ ਜਦੋਂ ਪਤਾ ਲੱਗਾ ਕਿ she is coming to India and ਮੈਨੂੰ ਧਮਕੀ ਦੇਣੀ ਸ਼ੁਰੂ ਕਰਤੀਆਂ। ਮੇਰੇ ਕੋਲ ਵੌਇਸ ਰਿਕਾਰਡ ਨੇ, which is I need to mention here. ਮੈਂ ਸੁਣਾਉਣਾ ਚਾਹੂੰਗੀ ਦੋ ਤਿੰਨ ਵੌਇਸ ਰਿਕਾਰਡਸ ਦੇ, ਪਿਕਚਰਸ ਵੀ ਥੋੜ੍ਹੇ ਸ਼ੋਅ ਕਰਨਾ ਚਾਹੂੰਗੀ। ਮੈਨੂੰ ਕਹਿੰਦਾ ਸੀ ਕਿ ਜੇ ਤੂੰ ਇੱਥੇ ਆਈ, ਇੱਥੇ ਬਹੁਤ ਐਕਸੀਡੈਂਟਸ ਹੋ ਜਾਂਦੇ ਨੇ, ਬਹੁਤ ਕੁਛ ਹੋ ਜਾਂਦਾ, ਤੂੰ ਕੀ ਕਰੇਂਗੀ? ਤੂੰ ਐਨ ਆਰ ਆਈ, ਇੱਥੇ ਤੇਰਾ ਕੋਈ ਹੈ ਨਹੀਂ, ਤੈਨੂੰ ਕਿਸੇ ਨੇ ਸੁਣਨਾ ਨਹੀਂਗਾ, ਤੈਨੂੰ ਇੱਥੇ ਕਿਸੇ ਨੇ ਬਲੀਵ ਨਹੀਂ ਕਰਨਾ। ਮੇਰੀ ਇੱਥੇ ਪਾਵਰ ਆ, I'm a singer, politician people ਮੇਰੇ ਕੋਲ ਹੈਗੇ ਨੇ। ਮੈਂ ਕੋਈ ਝੂਠ ਨਹੀਂ ਬੋਲਿਆ, ਮੈਂ ਡਰਦੀ ਨਹੀਂ। Do and die, I'm here for my dignity, for my respect. ਮੈਂ ਇਹਦੀ ਕੰਪਲੇਂਟ ਕੀਤੀ ਹੈ ਉੱਥੇ ਜਾ ਕੇ, ਪੂਰੀ ਤਰ੍ਹਾਂ ਇਹਨੇ ਡਿਨਾਈ ਕਰਤਾ ਦੈਟ ਇਹ ਮੈਨੂੰ ਜਾਣਦਾ ਵੀ ਹੈ ਔਰ ਬੱਚਾ ਵੀ ਇਹਦਾ ਹੈ। ਇਹਨੇ ਟੋਟਲੀ ਡਿਨਾਈ ਕਰਤਾ ਉੱਥੇ। ਸੋ this is important ਕਿ ਮੈਂ ਸਾਰੀ ਮੀਡੀਆ ਨੂੰ, ਦੁਨੀਆ ਨੂੰ ਇਹ ਦੱਸਾਂ ਕਿ ਜੋ ਇਹ ਇਨਸਾਨ ਫੇਸ ਤੋਂ ਦਿਖਦਾ ਆ, he is not like that at all. So ਇਹਦੀ ਰਿਐਲਿਟੀ ਕੁਛ ਹੋਰ ਆ, behind the scene picture is totally different. He is living happily with his wife. He cheated, like, mentally, physically and financially. ਮੈਨੂੰ ਟੋਟਲੀ ਬ੍ਰੋਕ ਕਰਕੇ ਰੱਖਤਾ। ਮੇਰੀ ਲਾਈਫ ਟੋਟਲੀ ਸਪੋਇਲ ਹੋ ਗਈ ਹੈ। ਮੇਰਾ ਪਾਸਟ ਖਰਾਬ ਕੀਤਾ, ਪ੍ਰੈਜ਼ੈਂਟ ਐਂਡ ਫਿਊਚਰ ਤੇ ਵੀ ਇਹਨੇ ਮੇਰੇ ਔਰ ਮੇਰੇ ਸਨ ਤੇ ਕੁਐਸਚਨ ਮਾਰਕ ਲਾ ਕੇ ਮੈਨੂੰ ਛੱਡਤਾ that the son is not his. So ਮੈਨੂੰ ਸਾਰਿਆਂ ਤੋਂ ਇਹ ਉਮੀਦ ਹੈ ਕਿ everybody is gonna go through. ਜਦੋਂ ਸਾਰੇ ਮੇਰੇ ਲਈ, ਸਾਰੇ ਮੈਂ ਚਾਹੁੰਦੀ ਹਾਂ ਕਿ ਮੈਨੂੰ ਸਪੋਰਟ ਕਰਨ, ਜਿਹਨੂੰ ਜੋ ਵੀ।
ਜਿੱਦਣ ਯਾਰ ਕੱਲੀ ਤੈਨੂੰ।